ਸਲਾਮ ਨਮਸਤੇ ਸਸਤਰੀ ਕਾ ਮੈਂ ਹਾਂ ਤੁਹਾਡਾ ਦੋਸਤ ਰਜੀਸ਼ ਸ਼ਰਮਾ ਜੀ ਦੇ ਤਸਵੀਰਾਂ ਤੁਸੀਂ ਦੇਖ ਰਹੇ ਹੋ ਇਹ ਤਸਵੀਰਾਂ ਐਸਐਸਪੀ ਆਫਿਸ ਦੀਆਂ ਤਸਵੀਰਾਂ ਨੇ ਐਸਐਸਪੀ ਹਰਕਮਲ ਪਰੀ ਸਿੰਘ ਖੱਖ ਜੀ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਆ ਦੱਸਿਆ ਕਿ ਮਲੇਰ ਕੋਡਲਾ ਸਾਡੇ ਜ਼ਿਲ੍ਹੇ ਦੀ ਜੋ ਪੁਲਿਸ ਹੈ ਉਹਨਾਂ ਨੇ 99 ਪੀਓ ਕਰਾਰ ਦੱਤੇ ਹੋਏ ਭਗੋੜੇ ਫੜੇ ਹਨ ਤੇ ਅੱਗੇ ਜੋ ਬਾਕੀ ਬਚਦੇ ਵੀ ਨੇ ਉਹ ਵੀ ਬਹੁਤ ਜਲਦੀ ਅਸੀਂ ਉਹਨਾਂ ਨੂੰ ਕਾਬੂ ਕਰ ਲਵਾਂਗੇ ਆਓ ਸੁਣਦੇ ਹਾਂ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਆ ਐਸਐਸਪੀ ਸਾਹਿਬ ਮਲੇਰ ਕੋਡਲਾ ਜੀ ਕੀ ਕਹਿ ਰਹੇ ਨੇ ਜਿਆਦਾ ਜਾਣਕਾਰੀ ਲਈ ਨਿਊਜ਼ ਪੂਰੀ ਦੇਖੋ ਤੇ ਸੁਣੋ ਜੀ ਹਾਂ ਜੀ ਸਰ ਕੀ ਕਹੋਗੇ ਅੱਜ ਦੀ ਪ੍ਰੈਸ ਕਾਨਫਰੰਸ ਨਾਲ ਕੀਤੀ ਗਈ ਹੈ ਕੀ ਕਹਿਣਾ ਚਾਹੋਗੇ ਇਸ ਬਾਰੇ ਬੇਸਿਕਲੀ ਜੀ ਪੱਤਰਕਾਰ ਭਰਾਵਾਂ ਨੂੰ ਮੈਂ ਦੱਸਣਾ ਚਾਹੁੰਨਾ ਹਾਂ ਤੁਹਾਡੇ ਰਾਹੀਂ ਈਵਨ ਇਲਾਕਾ ਵਾਸੀਆਂ ਨੂੰ ਦੱਸਣਾ ਚਾਹੁੰਨਾ ਵੀ ਮਲੇਰ ਕਿਊਟਲਾ ਪੁਲਿਸ ਨੇ ਪਿਛਲੇ 2.5 ਮਹੀਨਿਆਂ ਦੇ ਵਿੱਚ 22 ਨੂੰ ਮੈਂ ਜੁਆਇਨ ਕੀਤਾ ਸੀ ਨਵੰਬਰ ਨੂੰ ਇਸ ਜ਼ਿਲ੍ਹੇ ਦੇ ਵਿੱਚ ਤੇ 22 ਨਵੰਬਰ ਤੋਂ ਲੈ ਕੇ ਹੁਣ ਤੱਕ ਅਸੀਂ 99 ਪੀਓਜ਼ ਫੜ ਲਏ ਆ ਪੀਓਜ਼ ਮੈਂ ਜਿੱਦਾਂ ਪਹਿਲਾਂ ਦੱਸ ਰਿਹਾ ਸੀ ਪੀਓ ਦਾ ਮਤਲਬ ਭਗੌੜਾ ਜਿਹੜਾ ਕਾਨੂੰਨ ਤੋਂ ਪਗੋੜਾ ਹੋਇਆ ਜੀ ਉਹਦੇ ਵਿੱਚ ਦੋ ਤਰ੍ਹਾਂ ਦੇ ਪਗੋੜੇ ਆਉਂਦੇ ਆ ਇੱਕ ਤਾਂ ਜਿਹਨਾਂ ਨੂੰ ਪੁਲਿਸ ਕਦੀ ਫੜੇ ਨਹੀਂ ਸਕੀ ਉਹਨਾਂ ਨੂੰ ਆਪਾਂ 82 83 ਦੇ ਪੀਓ ਕਹਿ ਦਿੰਨੇ ਆ ਉਹ ਅਸੀਂ 41 41 ਪੀਓ ਫੜੇ ਆ ਜਦਕਿ ਸਾਡੇ ਟੋਟਲ ਵੀ 84 ਹੈਗੇ ਸਿਰਫ ਜੀ 84 ਦੇ ਵਿੱਚੋਂ ਅਸੀਂ 41 ਜਿਹੜੇ ਹੈਗੇ ਆ ਜਿਹੜੇ ਪੀਓ 82 83 ਦੇ ਉਹ ਰੈਸਟ ਕੀਤੇ ਆ ਤੇ ਜਿਹੜੇ 85 299 ਦੇ ਪੀਓਜ਼ ਨੇ ਜਿਹੜੇ ਕੀ ਅਦਾਲਤ ਤੋਂ ਭੱਜ ਕੇ ਪਗੋੜੇ ਹੋ ਗਏ ਸੀ ਪੁਲਿਸ ਨੇ ਅਦਾਲਤ ਤੱਕ ਪਹੁੰਚਾਇਆ ਪਰ ਅਦਾਲਤ ਤੋਂ ਭਗੌੜੇ ਹੋ ਗਏ ਸੀ ਉਹਨਾਂ ਚੋਂ ਅਸੀਂ 58 ਪੀਓ ਫੜ ਲਿਆ ਟੋਟਲ ਅਸੀਂ 99 ਪੀਓ ਫੜ ਚੁੱਕੇ ਆ ਤੇ ਮੈਂ ਆਪਣੇ ਸਾਰੇ ਇਲਾਕਾ ਵਾਸੀਆਂ ਨੂੰ ਇਹ ਦੱਸਣਾ ਚਾਹੁੰਦਾ ਵੀ ਜਿਹੜਾ ਪੀਓ ਬੰਦਾ ਭਗੌੜਾ ਹੁੰਦਾ ਉਹ ਕ੍ਰਿਮੀਨਲ ਹੁੰਦਾ ਕਿਉਂਕਿ ਉਹਨੂੰ ਇੰਨੀ ਅਕਲ ਹੁੰਦੀ ਆ ਵੀ ਮੈਂ ਕਾਨੂੰਨ ਤੋਂ ਕਿਦਾਂ ਬਚਣਾ ਉਹ ਤਾਂ ਹੀ ਭਗੌੜਾ ਹੁੰਦਾ ਤੇ ਭਗੌੜਿਆਂ ਨੂੰ ਫੜ ਕੇ ਅਸੀਂ ਇਹ ਨਹੀਂ ਕਰਦੇ ਵੀ ਉਸ ਕੇਸ ਦੇ ਵਾਲੇ ਬੰਦੇ ਨੂੰ ਇਨਸਾਫ ਦਿਵਾਉਨੇ ਆ ਉਹ ਬੰਦੇ ਹੋਰ ਵੀ بڑے ਬੰਦਿਆਂ ਨੂੰ ਖਰਾਬ ਕਰ ਸਕਦੇ ਆ ਇਹ ਹੈਪਚੁਅਲ ਕ੍ਰਿਮੀਨਲਸ ਹੁੰਦੇ ਆ ਜਿਹੜੇ ਕਿ ਬਾਕੀ ਵੀ ਸੋਸਾਇਟੀ ਨੂੰ ਖਰਾਬ ਕਰ ਸਕਦੇ ਆ ਇਸ ਕਰਕੇ ਇੰਨੀ ਵੱਡੀ ਗਿਣਤੀ 'ਚ 99 ਬੰਦਿਆਂ ਦਾ ਫੜਿਆ ਜਾਣਾ ਇਜ਼ ਅ ਬਿਗ ਅਚੀਵਮੈਂਟ ਔਰ ਇਹਦੇ ਵਿੱਚ ਸਾਡੇ ਡਿਪਾਰਟਮੈਂਟ ਨੇ ਸਾਡੀ ਸਰਕਾਰ ਨੇ 1 ਜਨਵਰੀ ਤੋਂ ਇੱਕ ਕੈਂਪੇਨ ਵੀ ਚਲਾਈ ਹੋਈ ਹੈ ਵੀ ਪੰਜਾਬ ਦੇ ਸਾਰੇ ਪੁਲਿਸ ਡਿਸਟ੍ਰਿਕਟਸ ਨੂੰ ਸਾਰੇ ਜ਼ਿਲ੍ਹਿਆਂ ਨੂੰ ਇਹ ਟਾਰਗੇਟ ਦਿੱਤੇ ਗਏ ਵੀ ਜਿਹੜੇ ਇਦਾਂ ਦੇ ਪਗੋੜੇ ਆ ਕਿਉਂਕਿ ਅਸੀਂ 24 ਦੇ ਇਲੈਕਸ਼ਨ 'ਚ ਜਾ ਰਹੇ ਆ ਤੇ ਉਹਦੇ ਵਿੱਚ ਵੀ ਬੜਾ ਕ੍ਰੂਸ਼ਲ ਪੁਆਇੰਟ ਹੁੰਦਾ ਹੈ ਵੀ ਜਿਹੜਾ ਭਗੋੜਾ ਹੈਗਾ ਉਹਨੂੰ ਤੁਸੀਂ ਅਰੈਸਟ ਕਰੋ ਤੇ ਉਹਦੇ ਵਿੱਚ ਕੈਂਪੇਨ ਦੇ ਵਿੱਚ ਵੀ ਆਪਣਾ ਜਿਹੜਾ ਜ਼ਿਲ੍ਹਾ ਮਲੇਰਕੋਟਲਾ ਹੈਗਾ ਉਹ ਪਹਿਲੇ ਨੰਬਰ ਤੇ ਹੈਗਾ ਮੈਨੂੰ ਬੜੀ ਖੁਸ਼ੀ ਹੈ ਇਸ ਗੱਲ ਨੂੰ ਦੱਸਣ ਚ ਵੀ ਪੰਜਾਬ ਦੇ ਵਿੱਚ ਇਸ ਵੇਲੇ ਅਸੀਂ ਨੰਬਰ 1 ਤੇ ਹੈਗੇ ਆ ਵੀ ਜਿੰਨੀ ਰੇਸ਼ਿਓ ਸਾਡੀ ਭਗੋੜਿਆਂ ਦੀ ਸੀਗੀ ਔਰ ਉਹਦੇ ਮੁਤਾਬਕ ਅਸੀਂ ਸਭ ਤੋਂ ਜ਼ਿਆਦਾ ਬੰਦੇ ਫੜ ਲਏ ਇਹਦੇ ਨਾਲ ਹੀ ਜਿਹੜਾ ਨੈਕਸਟ ਸਬਜੈਕਟ ਹੈਗਾ ਉਹ ਹੈਗਾ ਜਿਹੜੇ ਸਾਡੇ ਅੰਡਰ ਇਨਵੈਸਟੀਗੇਸ਼ਨ ਸਾਡੇ ਕੇਸਿਸ ਚੱਲ ਰਹੇ ਆ ਤੁਸੀਂ ਪਰਚਾ ਕਰਵਾਤਾ ਕਿਸੇ ਹੋਰ ਨੇ ਪਰਚਾ ਕਰਵਾਤਾ ਤੇ ਉਹਨਾਂ ਦੇ ਵਿੱਚ ਸਾਡੇ ਕੋ ਉਮੂਮਨ ਤੁਸੀਂ ਦੇਖਦੇ ਆਂ ਦਫ਼ਤਰਾਂ ਦੇ ਵਿੱਚ ਇਹ ਇਸ ਕੰਮ ਲਈ ਲੋਕੀ ਆਉਂਦੇ ਆ ਜੀ ਵੀ ਅਸੀਂ ਆਪਣੀ ਕਾਰਵਾਈ ਕਰਵਾਈ ਸੀ ਬਟ ਸਾਡੇ ਬੰਦੇ ਨਹੀਂ ਫੜੇ ਉਹ ਬੰਦਾ ਡੀਐਸਪੀ ਦੇ ਦਫ਼ਤਰਾਂ 'ਚ ੱਟਕੇ ਖਾਂਦਾ ਜੇ ਥਾਣੇ 'ਚੋਂ ਇਨਸਾਫ ਨਹੀਂ ਮਿਲਦਾ ਤੇ ਡੀਐਸਪੀ ਤੋਂ ਨਹੀਂ ਮਿਲਦਾ ਫਿਰ ਉਹ ਐਸਪੀ ਕੋ ਜਾਂਦਾ ਐਸਪੀ ਕੋ ਨਹੀਂ ਮਿਲਦਾ ਮੇਰੇ ਕੋ ਆਉਂਦਾ ਮੇਰੇ ਕੋ ਨਹੀਂ ਮਿਲਦਾ ਫਿਰ ਉਹ ਅੱਗੇ ਹੋਰ ਜਿਹੜੇ ਸਾਡੇ ਦਫ਼ਤਰ ਆਉਣਾ ਚ ਜਾਂਦਾ ਇਨਫੈਕਟ ਕਈ ਬੰਦੇ ਤਾਂ ਵਿਚਾਰੇ ਕੋਟਾਂ 'ਚ ਵੀ ਜਾਂਦੇ ਆ ਹਾਈ ਕੋਰਟ ਜਾਂਦੇ ਆ ਹਮਨ ਰਾਈਟਸ ਜਾਂਦੇ ਆ ਕਿ ਸਾਨੂੰ ਇਨਸਾਫ ਨਹੀਂ ਮਿਲਟਿਆ ਇਦਾਂ ਦੇ ਅਸੀਂ 418 ਬੰਦੇ ਜਿਹੜੇ ਹੈਗੇ ਆ ਉਹ ਢਾਈਆਂ ਮਹੀਨਿਆਂ 'ਚ ਅਰੈਸਟ ਕੀਤੇ ਆ ਅੱਡ ਅੱਡ ਮੁਕੱਦਮਿਆਂ 'ਚ 227 ਮੁਕੱਦਮੇ ਅਸੀਂ ਜਿਹੜੇ ਹੈਗੇ ਆ ਉਹ ਨਿਊਟਰਲਾਈਜ਼ ਕਰ ਲਏ ਹੈਗੇ ਆ ਜਿਹੜੇ 227 ਮੁਕੱਦਮਿਆਂ ਦੇ 418 ਦੋਸ਼ੀ ਜਿਹੜੇ ਸੀਗੇ ਉਸੀ ਰੈਸਟ ਕਰਕੇ ਉਹਨਾਂ ਦੇ ਚਲਾਨ ਬਣਾ ਰਹੇ ਆ ਉਹਨਾਂ ਨੂੰ ਕਾਨੂੰਨ ਦੇ ਅੰਜਾਮ ਤੱਕ ਪਹੁੰਚਾਤਾ ਹੈਗਾ ਹੁਣ ਜਿਹੜੀ ਉਹਨਾਂ ਦੀ ਐਵੀਡੈਂਸ ਕਲੈਕਟ ਕਰਕੇ ਉਹਨਾਂ ਦਾ ਚਲਾਨ ਅਦਾਲਤ ਚੇਹੇ ਦਿੱਤਾ ਜਾਊਗਾ ਤਾਂ ਕਿ ਸਾਡੇ ਜਿਹੜੇ ਮਤੇਈ ਆ ਜਿਨ੍ਹਾਂ ਦੇ ਨਾਲ ਧੱਕੇ ਹੋਏ ਸੀਗੇ ਬੇਇਨਸਾਫੀਆਂ ਹੋਈਆਂ ਸੀਗੀਆਂ ਉਹਨੂੰ ਨੂੰ ਇਨਸਾਫ ਮਿਲ ਸੇ। ਅਜੇ ਸਰ ਇੱਕ ਜਿਹੜੇ ਵਿੱਚ ਡੈਥ ਹੋ ਗਈ ਜਿਨ੍ਹਾਂ ਦੀ ਉਹਨਾਂ ਬਾਰੇ ਜਿਹੜੇ ਸਾਡੇ ਪੀਓਜ਼ ਜਾਂ ਜਿਹੜੇ ਦੋਸ਼ੀ ਨੇ ਜਿਨ੍ਹਾਂ ਦੀ ਡੈਥ ਹੋ ਗਈ ਆ ਉਹਦੇ ਵਿੱਚ ਸਾਡਾ ਪ੍ਰੋਸੀਜਰ ਹੈਗਾ ਅਸੀਂ ਉਹਨਾਂ ਦਾ ਡੈਥ ਸਰਟੀਫਿਕੇਟ ਜਾਂ ਕੋਈ ਹੋਰ ਐਵੀਡੈਂਸ ਜਿਹੜੀ ਸਾਨੂੰ ਮਿਲ ਜਾਂਦੀ ਹੈ ਜਿਹੜੀ ਅਪਰੂਵ ਕਰਦੀ ਹੈ ਕਿ ਵਾਕਈ ਬੰਦੇ ਦੀ ਡੈਥ ਹੋਈ ਹੈ ਉਹਨੂੰ ਆਨ ਰਿਕਾਰਡ ਕਰਦੇ ਆਂ ਔਰ ਉਹਨਾਂ ਦਾ ਜਿਹੜਾ ਹੈਗਾ ਨਾਮ ਮਸਟ ਲਿਸਟਾਂ ਚੋਂ ਅਸੀਂ ਕੱਟ ਦਿੰਦੇ ਆਂ ਇਹ ਪਾਵਰ ਸਾਡੇ ਕੋਲ ਵੀ ਹੈ ਔਰ ਇਹ ਪਾਵਰ ਸਾਡੇ ਡਿਸਟ੍ਰਿਕਟ ਮੈਜਿਸਟਰੇਟ ਕੋਲ ਵੀ ਹੈ ਜਿਹੜੇ ਪੁਲਿਸ ਦੀ ਗ੍ਰਿਫਤ ਤੋਂ ਬਾਹਰ ਨੇ ਜੀ ਮਲੇਰ ਕੋਟਲਾ ਪੁਲਿਸ ਦੀ ਤੇ ਬੜੀ ਕਲੀਅਰ ਕੱਟ ਪਾਲਿਸੀ ਹੈ ਵੀ ਜਿਹੜਾ ਬੰਦਾ ਕਾਨੂੰਨ ਤੋਂ ਬਾਹਰ ਆਸੀ ਉਹਨੂੰ ਕਾਨੂੰਨ ਦੇ ਦਾਇਰੇ ਚ ਲੈ ਕੇ ਆਂ ਉਹ ਬੰਦਾ ਮਲੇਰ ਕੋਟਲੇ ਚ ਹੋਵੇ ਉਹ ਬੰਦਾ ਮਲੇਰ ਕੋਟਲੇ ਤੋਂ ਇਲਾਵਾ ਦੂਜੇ ਸ਼ਹਿਰਾਂ ਚ ਹੋਵੇ ਉਹ ਦੂਜੀਆਂ ਸਟੇਟਾਂ ਚ ਹੋਵੇ ਉਹ ਬਾਹਰ ਚਲ ਜਵੇ ਕੰਟਰੀ ਤੋਂ ਅਸੀਂ ਉੱਥੇ ਤੱਕ ਉਹਦਾ ਪਿੱਛਾ ਕਰਕੇ ਜੋ ਪ੍ਰੋਸੀਜਰ ਲੀਗਲ ਸਾਨੂੰ ਮਿਲਿਆ ਹੈ ਉਹਨੂੰ ਅਡਾਪਟ ਕਰਾਂਗੇ ਔਰ ਉਹਨੂੰ ਲਿਆ ਕੇ ਕਾਨੂੰਨ ਦੇ ਦਰਵਾਜ਼ੇ ਦੇ ਵਿੱਚ ਵੜਾਂ ਥੈਂਕ ਯੂ ਸਰ ਹੋਰ ਕੋਈ ਸ਼ਹਿਰ ਵਾਸੀਆਂ ਨੂੰ ਕੋਈ ਅਪੀਲ ਕਰਨਾ ਚਾਹੋਗੇ ਜੀ ਸ਼ਹਿਰ ਵਾਸੀਆਂ ਨੂੰ ਮੇਰੀ ਅਪੀਲ ਹੈ ਜੀ ਵੀ ਮਲੇਰ ਕੋਟਲਾ ਬਹੁਤ ਦਰਿਆਸਤੀ ਸ਼ਹਿਰ ਹੈ ਨਵਾਬੀ ਸ਼ਹਿਰ ਹੈ ਤੇ ਬੜੇ ਅੱਛੇ ਲੋਕ ਨੇ ਬਿਛਿੰਦੇ ਨੇ ਇਸ ਸ਼ਹਿਰ ਦੇ ਬਸ ਮੈਂ ਤੁਹਾਡੇ ਰਹੀ ਇਹਨਾਂ ਦੱਸਣਾ ਚਾਹਣਾ ਵੀ ਟ੍ਰੈਫਿਕ ਨਿਯਮਾਂ ਦੀ ਪਾਲਣਾ ਕਰੋ ਇਹ ਸਾਡੇ ਲਈ ਜ਼ਰੂਰੀ ਨਹੀਂ ਵੀ ਤੁਸੀਂ ਪੁਲਿਸ ਲਈ ਕਰਨੀ ਹੈ ਤੁਸੀਂ ਆਪ ਦੇ ਬੱਚਿਆਂ ਲਈ ਆਪਣੇ ਲਈ ਕਰਨੀ ਹੈ ਕਿਉਂਕਿ ਡੇ ਬਾਏ ਡੇ ਸਾਡੇ ਵਹੀਕਲ ਜਿਹੜੇ ਸੜਕਾਂ ਤੇ ਵਧੀ ਜਾਂਦੇ ਆ ਸੜਕਾਂ ਦਾ ਸਾਡੀਆਂ ਦਾ ਸਾਈਜ਼ ਉਹੀ ਹੈਗਾ ਜੇ ਅਸੀਂ ਥੋੜੇ ਟ੍ਰੈਫਿਕ ਜਿਹੜੇ ਰੂਲਸ ਹੈਗੇ ਉਹਨੂੰ ਫਾਲੋ ਕਰਾਂਗੇ ਤਾਂ ਸਾਡਾ ਸ਼ਹਿਰ ਹੋਰ ਵੀ ਚੰਗਾ ਹੋ ਜਾਣਾ ਹੈ ਚੋਰੀਆਂ ਹੋਈਆਂ ਨੇ ਉਸ ਵੰਦੇ ਵਿੱਚ ਤੁਸੀਂ ਪਹਿਲਾਂ ਹੀ ਜਿਵੇਂ ਸਾਡੇ 4 ਦਿਨ ਪਹਿਲਾਂ 5 ਜਗ੍ਹਾ ਤੇ ਲਗਾਤਾਰ ਥੋੜੇ وقفੇ ਦੇ ਵਿੱਚ ਅੱਡ ਅੱਡ ਮੈਡੀਕਲ ਸਟੋਰ ਸਿਗੇ ਮੇਰੇ ਖਲ ਜ਼ਿਆਦਾ ਉਥੇ ਉਹਨਾਂ ਨੇ ਤਾਲੇ ਤੋੜ ਕੇ ਚੋਰੀ ਕਰਨ ਦੀ ਕੋਸ਼ਿਸ਼ ਕੀਤੀ ਚੋਰੀ ਵੀ ਕੀਤੀ ਹੈ ਅਸੀਂ ਉਹਨਾਂ ਦੇ ਬੰਦਿਆਂ ਦੇ ਮਗਰ ਲੱਗੇ ਹੋਏ ਹਾਂ ਸਾਡੀ ਇਨਵੈਸਟੀਗੇਸ਼ਨ ਬੜੀ ਪ੍ਰੋਪਰ ਚੱਲ ਰਹੀ ਹੈਗੀ ਸਾਡੇ ਕੋਲ ਬੜੀਆਂ ਅੱਛੀਆਂ ਲੀਡਸ ਹੈਗੀਆਂ ਟੀਮਾਂ ਕੰਮ ਕਰ ਰਹੀਆਂ ਡੇ ਐਂਡ ਨਾਈਟ ਔਰ ਬੜੇ ਜਲਦੀ ਮਤਲਬ ਕਿ ਆਈ ਏਮ ਹੋਪਫੁਲ ਵੀ ਨੈਕਸਟ ਵੀਕ ਜੇ ਤੁਹਾਨੂੰ ਖੁਸ਼ਖਬਰੀ ਸੁਣਾਵਾਂਗੇ ਸਾਰੇ ਬੰਦੇ ਫੜਕੇ ਅੰਦਰ ਦੇਵਾਂਗੇ ਔਰ ਇਹਨਾਂ ਦਾ ਜਿਹੜਾ ਚੋਰੀ ਹੋਇਆ ਸਮਾਨ ਰਿਕਵਰ ਕਰਾਂਗੇ ਥੈਂਕ ਯੂ ਸਰ ਥੈਂਕ ਯੂ